Audio Jungle.
Gate ਵੀ ਪਿਆ ਲੈਟਰਿਨ ਦਾ, ਦੇਖੋ ਕਿੱਥੇ ਜਾ ਕੇ ਡਿੱਗਿਆ ਵਾ। ਬੈਠ ਵੀਰੇ ਕੁਰਸੀ ਤੇ, ਕੁਰਸੀ ਬਿਠਾ ਬਗੂ।
ਬਸ ਕੋਈ ਨਹੀਂ, ਉਹ ਬਣਾਉਂਦਾ ਪਿਆ।
ਉਹ ਤਾਂ ਉੱਪਰ ਬਹੁਤ ਦੇ ਦਵੋ।
ਉਹਨਾਂ ਦੀ ਕੰਧ ਡਿੱਗੀ ਵੀ ਹੈ। ਉਹਨਾਂ ਦੀ ਕੰਧ ਡਿੱਗੀ ਹੈ, ਮਿੱਟੀ ਕੱਢ ਕੱਢ ਕੇ ਲੈ ਕੇ ਫਿਰ ਡਿੱਗੀ ਹੈ ਕੰਧ। ਮੇਰੇ ਤੋਂ ਡਿੱਗਣੀ।
ਇਹ ਚਾਹੇ ਕੱਲਾ ਕੱਲਾ ਬਣਾਓ।
ਫੋਟੋ ਖਿੱਚ ਕੇ ਦਿਖਾ।
ਲੋ ਵੀ ਚੱਕ ਤੇ ਜੋਰ ਜੋਰ।
ਉਹ ਟੈਂਕੀ ਚੱਕ ਲੈ ਤੂੰ, ਟੈਂਕੀ ਚੱਕ ਲੈ, ਟੈਂਕੀ ਚੱਕ ਲੈ। ਮਾਰ ਰੋ।
ਕੋਈ ਤਗੜਾ।
ਮਕਾਨ 'ਚ ਵੀ ਤੇੜਾਂ ਆ ਗਈਆਂ ਉਹਦੇ, ਇਹਦੇ ਡਿੱਗਣ ਦੇ ਬਾਅਦ ਇਹਦੇ ਤੇੜਾਂ ਆ ਗਈਆਂ ਸਾਰੀਆਂ। ਅੰਦਰ ਦੇ ਵੀ ਤੇੜਾਂ ਆ ਗਈਆਂ, ਬਾਹਰ ਵੀ ਤੇੜ ਆ ਗਈ। ਇਹ ਤਾਂ ਸਾਰਾ ਚੁੱਲ੍ਹਾ ਚਾਲਾ, ਬਰਤਨ ਖਾਣੇ ਖਾਣੇ ਵਾਲਾ ਸਾਰੇ ਲਿਕੜ ਗਿਆ।
ਇਹ ਤਾਂ ਮਿੱਟੀ ਮਾਟੀ ਨੇ ਸਾਰੀ ਉਹ ਪੱਟ ਕੇ ਲੈ ਗਏ ਤਾਂ ਉਹ ਤੇਲ ਜੀ ਪੈ ਗਈ। ਇੱਧਰੋਂ ਵੀ ਖਿੱਚ ਲਓ ਵੀਰੇ। ਉਹ ਜਵਾਕ ਬਚ ਗਏ।
ਮੇਰੇ ਤਾਂ ਜਵਾਕ ਵੀ ਬਚ ਗਏ।
ਹਰ ਜਵਾਕ ਵੀ ਖਤਰਾ ਪੈ।
ਕੀ ਨਾਮ ਹੈ ਤੁਹਾਡਾ?
ਰੇਖਾ।
ਆ ਕਿੱਥੇ ਰਹਿੰਦੇ ਹੋ?
ਡਾਕਟਰ ਮੀਤ ਕਲੋਨੀ।
ਕੀ ਹੋਇਆ?
ਫਿਰ ਸਵੇਰੇ 6 ਵਜੇ ਮੈਂ ਉੱਠੀ ਆ ਤੇ ਮੈਂ ਚਾਹ ਕਰਨ ਉੱਠੀ ਸੀ, ਫਿਰ ਮੈਨੂੰ ਨੀ ਪਤਾ ਲੱਗਿਆ, ਮੈਂ ਬਾਹਰ ਫਿਰ ਕੇ ਅੰਦਰ ਵੜੀ ਤੇ ਮੇਰੇ ਬੱਚੇ ਵੀ ਨਾਲ ਖੜੇ ਸੀ, ਕੰਧ ਡਿੱਗ ਗਈ ਪਰਲਾ ਪਾਸੇ। ਉਹਨਾਂ ਨੇ ਮਿੱਟੀ ਖਿੱਚੀ ਜਦੀ ਕੰਧ ਡਿੱਗ ਗਈ।
ਕਿਹਨਾਂ ਨੇ ਮਿੱਟੀ ਖਿੱਚੀ?
ਇਹ ਖੇਤ ਵਾਲੇ ਨੇ, ਖੇਤ ਵਾਲੇ ਨੇ ਮਿੱਟੀ 4-5 ਦਿਨ ਪਰਸੋਂ ਨੂੰ ਲਿਆ, 3-4 ਦਿਨ ਹੋ ਗਏ, ਇਹ ਟਰੈਲੀਆਂ ਭਰ ਭਰ ਕੇ ਲੈ ਕੇ ਗਿਆ ਮਿੱਟੀ ਦੀਆਂ। ਉਹ ਸਾਡੀ ਕੰਧ ਨੂੰ ਪੋਲ ਪੈ ਗਈ, ਇਹ ਅੰਦਰ ਅੰਦਰ ਗਾਹ ਬਣੀ ਗਿਆ, ਗਾਹ ਦੇ ਕਰਕੇ ਮੇਰੀ ਕੰਧ ਸਾਰੀ ਬਾਥਰੂਮ ਡਿੱਗ ਗਿਆ, ਅੰਦਰ ਵੀ ਤੇੜਾਂ ਆ ਗਈਆਂ, ਬਾਹਰ ਵੀ ਤੇੜਾਂ, ਸਾਰੀ ਕੰਧ ਕੁੰਧ ਸਾਰੀ ਡਿੱਗ ਗਈ।
ਤੁਹਾਡੇ ਘਰ ਦੇ ਕੀ ਕੰਮ ਕਰਦੇ ਆ?
ਦਿਹਾੜੀ ਜੋਤੇ ਕਰਦੇ ਆ ਘਰ ਦੇ।
ਹੂੰ ਹੂੰ ਹੂੰ
ਹੋਰ ਮੈਂ ਤਾਂ ਬੋਤਲਾਂ ਬੂਤਲਾਂ ਚੁੱਕ ਕੇ ਕਬਾੜਾ ਕਬੂੜਾ ਇਕੱਠਾ ਕਰਕੇ ਫੇਰ ਇਹ ਬਣਾਇਆ ਸੀ।
ਹੂੰ
ਹੋਰ ਉਹ ਮੈਂ ਗਰੀਬ ਬੰਦਾ ਕਿਆ ਕਰ ਸਕਦੇ ਹਾਂ ਅਸੀਂ?
ਹੂੰ।
ਮੇਰੇ ਤਾਂ ਨਿੱਕੇ ਨਿੱਕੇ ਜਵਾਕ ਹੈ, ਬਚ ਗਏ ਮੇਰੇ ਜਵਾਕ, ਉਹਨਾਂ ਦੇ ਸੱਟਾਂ ਨਹੀਂ ਲੱਗੀਆਂ, ਸਭ ਬਚ ਗਏ ਵਿਚਾਰੇ। ਉਹਨਾਂ ਨੂੰ ਮੈਂ ਚੱਕ ਕੇ ਬਾਜ਼ਾਰ ਲਿੱਤੇ, ਉਹ ਜਦੀ ਕੰਧ ਡਿੱਗ ਗਈ, ਸਾਰਾ ਕੁਝ ਡਿੱਗ ਗਿਆ, ਚੁੱਲ੍ਹਾ ਵੀ ਗਿਰ ਗਿਆ, ਬੱਠਲ ਵੀ ਗਿਰ ਗਿਆ, ਤਵਾ ਵੀ ਗਿਰ ਗਿਆ। ਹੁਣ ਮੈਂ ਬਣਾ ਕੇ ਕਿਹਦੇ ਉੱਤੇ ਖਾਵਾਂ?
ਇਹ ਕੰਧ ਆਪਣੇ ਘਰ ਵਾਲੇ ਪਾਸੇ ਗਿਰੀ ਹੈ, ਬਾਹਰ ਗਿਰੀ?
ਬਾਹਰਲੇ ਪਾਸੇ ਗਿਰੀ ਹੈ, ਪਰਲੇ ਪਾਸੇ ਬਚਾਇਆ ਹੋ ਗਿਆ, ਪਰਲੇ ਪਾਸੇ ਗਿਰ ਗਈ। ਜੇ ਇੱਧਰ ਨੂੰ ਗਿਰ ਜਾਂਦੀ ਮੇਰਾ ਨੁਕਸਾਨ ਬਹੁਤ ਸੀ ਮੈਨੂੰ।
ਇਹ ਕਦੋਂ ਦੀ ਕੰਧ ਬਣੀ ਹੋਈ ਹੈ?
ਇਹ ਕੰਧ ਤੋਂ ਹੋ ਗਈ ਸਾਲ ਹੋ ਗਈ, ਹੁਣ ਕੰਧ ਬਣਨ ਨੂੰ ਸਾਲ ਹੋ ਗਈ ਇਹ ਕੰਧ ਬਣੀ ਨੂੰ।
ਗਿਰਨ ਦਾ ਕਾਰਨ ਪਤਾ ਲੱਗਿਆ ਕਿਉਂ ਗਿਰੀ ਹੈ?
ਇਹ ਗਿਰਦਾ ਨਾ ਮੈਨੂੰ ਨਹੀਂ ਪਤਾ ਲੱਗਿਆ ਕਰ ਪਾਰੇ ਤੋਂ ਪਤਾ ਲੱਗਿਆ। ਹੁਣ ਇੱਧਰ ਤੋਂ ਮੇਰਾ ਸਾਫ ਹੀ ਮਕਾਨ ਸੀ, ਉਧਰ ਤੋਂ ਥੱਲੇ ਥੱਲੇ ਘਰ ਹੁੰਦੀ ਰਹੀ, ਉਹ ਘਰ ਦੇ ਵਜ੍ਹਾ ਨਾਲ ਥੱਲੇ ਹੀ ਪੈ ਗਿਆ, ਪਰਲੇ ਪਾਸੇ ਗਿਰ ਗਿਆ।
ਹੂੰ। ਕੀ ਮੰਗ ਕੀ ਕਰਦੇ ਹੋ?
ਸਾਨੂੰ ਮਦਦ ਹੋਣੀ ਚਾਹੀਦੀ, ਮੇਰਾ ਟੱਟਰੂ ਬਣ ਜਾਵੇ, ਮੇਰੀ ਇਹ ਕੰਧ ਬਣ ਜਾਵੇ, ਬਸ ਹੋਰ ਮੈਂ ਕੁਛ ਨਹੀਂ ਮੰਗਦੀ।
ਠੀਕ।
ਹੋਰ।
ਕੀ ਨਾਮ ਹੈ ਤੁਹਾਡਾ?
ਸਨੀ ਹੈ ਜੀ।
ਕਿੱਥੇ ਰਹਿੰਦੇ ਹੋ?
ਇਹ ਡਾਕਟਰ ਮੈਡੀਕਲ ਕਲੋਨੀ ਹੈ ਆਪਣੀ।
ਕੀ ਹੋਇਆ ਵਾ?
ਇਹ ਨੁਕਸਾਨ ਹੋ ਗਿਆ ਜੀ ਸਵੇਰੇ 6:30 ਵਜੇ ਤੇ ਲੈਟਰਿਨ ਬਾਥਰੂਮ ਬਣਿਆ ਵਾ ਸੀਗਾ ਜੀ, ਕੰਧ ਵੀ ਸੀਗੀ ਤੇ ਉਹ ਜਾਣੀ ਨੁਕਸਾਨ ਹੈ ਤੇ ਮਕਾਨ ਤੇ ਵੀ ਤਰੇੜਾਂ ਪੈ ਗਈਆਂ ਜੀ।
ਹੂੰ।
ਤੇ ਜਾਣੀ ਕਿ ਫਿਰ ਇਹ 2 ਦਿਨਾਂ ਦਾ ਜਾਣੀ ਕਿ ਜਿਹੜਾ ਮੀਂਹ ਪਿਆ ਵਾ ਉਹਦੇ ਕਾਰਨ ਹੋਇਆ ਜੋ ਕੁਛ ਹੋਇਆ ਜੀ। ਹਾਂਜੀ, ਕੰਧ ਜੀ ਪਰਲੀ ਸਾਈਡ ਨੂੰ ਗਿਰੀ ਹੈ ਜੀ, ਖੇਤ ਹੈ ਜੀ, ਇਹ ਸਰਕਾਰੀ ਮਹਿਕਮੇ ਦਾ ਲੱਗਦਾ ਜੀ ਖੇਤ, ਤੇ ਜਿੱਥੇ ਵੀ ਬੀਜ ਜਿਹਾ ਕੋਈ ਪੈਦਾ ਹੁੰਦਾ ਇਹਨਾਂ ਦਾ, ਤੇ ਜਾਣੀ ਕਿ ਉਹਨਾਂ ਨੇ ਜਾਣੀ ਕਿ ਮਿੱਟੀ ਖਿੱਚ ਲਈ ਤੇ ਕੰਧ ਦੇ ਨਾਲ ਨਾਲ ਦੀ 4 ਇੰਚੀ ਕੰਧ ਇਹਨਾਂ ਨੇ ਬਣਾਈ ਸੀ, ਜਾਣੀ ਕੋਈ ਸੁਵਿਧਾ ਹੈ ਨਹੀਂ ਸੀ ਕੰਧ ਦੀ, ਉਹਨਾਂ ਨੇ ਪਰਲੇ ਪਾਸੇ ਕੀਤੀ ਤੇ ਕੱਦੂ ਕਰਦੇ ਕਰਦੇ ਉਹਨਾਂ ਨੇ ਦੋ ਦਿਨ ਮੀਂਹ ਪਿਆ ਵਾ ਤੇ ਜਦੋਂ ਕੰਧ ਗਿਰ ਗਈ, ਲੈਟਰਨ ਬਾਥਰੂਮ ਵੀ ਜਾਣੀ ਕਿ ਨੁਕਸਾਨ ਕੋਈ ਨਹੀਂ ਹੋਇਆ, ਜਾਣੀ ਬੱਚੇ ਬਚ ਗਏ ਤੇ ਜਾਣੀ ਕਿ ਮਕਾਨ ਦੇ ਤਰੇੜਾਂ ਆ ਗਈਆਂ ਜੀ, ਅੰਦਰ ਵੀ ਆ ਗਿਆ ਜੀ ਤੇ ਬਾਹਰ ਵੀ ਆ ਗਈਆਂ ਤਰੇੜਾਂ।
ਕੰਧ ਕਿੱਧਰ ਨੂੰ ਗਿਰੀ ਹੈ, ਅੰਦਰ ਨੂੰ ਗਿਰੀ ਹੈ, ਬਾਹਰ ਨੂੰ ਗਿਰੀ? ਹੂੰ। ਐਮਸੀ ਸਾਹਿਬ ਨੂੰ ਇਸ ਸੰਬੰਧੀ ਦੱਸਿਆ ਤੁਸੀਂ?
ਹਾਂਜੀ, ਐਮਸੀ ਕਾਰ ਗਏ ਨੇ ਤੇ ਉਹ ਕਹਿੰਦੇ ਵੀ ਆਏ ਅਸੀਂ 10-20 ਮਿੰਟਾਂ ਤੱਕ ਆ ਰਹੇ ਹਾਂ ਜੀ।
ਤੇ ਸਾਡੀ ਛੇਤੀ ਸਾਡੀ ਮਦਦ ਕੀਤੀ ਜਾਵੇ ਜੀ, ਅਸੀਂ ਇਹ ਚਾਹੁੰਦੇ ਹਾਂ। ਅਸੀਂ ਦਿਹਾੜੀ ਜੋਤੇ ਵਾਲੇ ਬੰਦੇ ਆ।
ਮੇਰਾ ਨਾਮ ਰਜਨੀ, ਵਾਰਡ ਨੰਬਰ 13 ਦੀ ਐਮਸੀ ਬੋਲਦੀ ਹਾਂ ਮੈਂ ਡਾਕਟਰ ਅੰਬੇਦਕਰ ਕਲੋਨੀ ਤੋਂ। ਮੈਂ ਡਾਕਟਰ ਅੰਬੇਦਕਰ ਕਲੋਨੀ ਦੇ ਵਿੱਚ ਕੱਲ੍ਹ ਜਦੋਂ ਜਿਹੜਾ ਜਿਹੜਾ ਮੀਂਹ ਪਿਆ ਆਪਣਾ, ਪਹਿਲੇ ਹੀ ਮੀਂਹ ਸੀਗਾ ਹਜੇ, ਇਹ ਮੀਂਹ ਨੇ ਬਹੁਤ ਨੁਕਸਾਨ ਕੀਤਾ ਮੁਹੱਲੇ ਦੇ ਵਿੱਚ। ਇੱਕ ਤਾਂ ਜਿਹੜੀ ਸਾਡੇ ਉਧਰ ਗਲੀ ਬਣੀ ਹੋਈ ਆ, ਉਹਦੇ ਵਿੱਚ ਪੈਪਾਂ ਦਾ ਕੰਮ ਨਹੀਂ ਹੋਇਆ ਹੈਗਾ, ਉਹਦੇ ਕਰਕੇ ਲੋਕ ਰਾਤ ਭੁੱਖੇ ਹੀ ਸੁੱਤੇ ਨੇ, ਰੋਟੀ ਤੋਂ ਬਿਨਾਂ ਹੀ ਸੁੱਤੇ ਨੇ। ਮੈਨੂੰ ਸਾਰੀ ਰਾਤ ਫੋਨ ਕਰਦੇ ਰਹੇ, ਮੈਡਮ ਟੈਂਕਰ ਭੇਜ ਦਿਓ, ਟੈਂਕਰ ਭੇਜ ਦਿਓ, ਪਰ ਕਮੇਟੀ ਵਾਲਿਆਂ ਨੇ ਮੇਰਾ ਫੋਨ ਹੀ ਨਹੀਂ ਚੱਕਿਆ ਹੈਗਾ। ਹਾਂਜੀ, ਉਹਦਾ ਵੀ ਮੈਨੂੰ ਬਹੁਤ ਹੈਗਾ ਕਮੇਟੀ ਦੇ ਵਿੱਚ ਕਿ ਕੋਈ ਨਾ ਕੋਈ ਚਲੋ ਗਰੀਬਾਂ ਦੀ ਹੈਲਪ ਕਰ ਦਿੰਦੇ ਤਾਂ ਬਹੁਤ ਜ਼ਿਆਦਾ ਬੈਸਟ ਸੀ। ਸਾਰੇ ਲੋਕ ਭੁੱਖੇ ਸੁੱਤੇ ਨੇ ਰਾਤ, ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ ਉਹਨਾਂ ਦੇ। ਤੇ ਨੰਬਰ 2 ਤੇ ਇੱਕ ਇਹ ਹੈਗਾ ਕਿ ਜਿਹੜਾ ਇੱਧਰ ਮਤਲਬ ਜ਼ਮੀਨ ਪੈਂਦੀ ਹੈ, ਫਾਰਮ ਦੀ ਜ਼ਮੀਨ ਪੈਂਦੀ ਹੈ, ਇਹ ਜ਼ਮੀਨ ਵਾਲਿਆਂ ਨੇ ਮਤਲਬ ਸਾਰੇ ਹੀ ਜ਼ਮੀਨ ਜਿਹੜੀ ਲੋਕਾਂ ਦੇ ਕੰਧਾਂ ਦੇ ਨਾਲ ਮਿੱਟੀ ਵੀ ਸੀਗੀ, ਉਹਨੂੰ ਵੀ ਆਪਣੀ ਜ਼ਮੀਨ ਦੇ ਵਿੱਚ ਮਿਕਸ ਕਰ ਲਿਆ, ਜਿਹਦੇ ਨਾਲ ਇਹ ਨਾ ਸਣੀ ਆ ਮੁੰਡਾ, ਇਹਦਾ ਘਰ ਡਿੱਗ ਗਿਆ ਰਾਤ ਸਵੇਰੇ। ਉਹਦੇ ਮਿੱਟੀ ਕਰਕੇ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਵਿਚਾਰੇ ਦਾ, ਘਰ ਡਿੱਗ ਗਿਆ, ਬੱਚੇ ਦਾ ਪਰਿਵਾਰ ਦਾ ਮਤਲਬ ਬਚਾਅ ਹੋ ਗਿਆ। ਪਰ ਮੈਂ ਚਾਹੁੰਦੀ ਹਾਂ ਕਿ ਸਰਕਾਰ ਫਾਰਮ ਵਾਲਿਆਂ ਨੂੰ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ।
ਕਿੰਨਾ ਦਾ ਫਾਰਮ ਹੈ ਜੀ?
ਇਹ ਕ੍ਰਿਸ਼ੀ ਵਿਗਿਆਨ ਵਾਲੇ ਆ ਆਪਣੇ ਆਪ ਸਮਰਾਲੇ ਤੋਂ ਕ੍ਰਿਸ਼ੀ ਵਿਗਿਆਨ ਹੈ, ਇਹਨਾਂ ਦੀ ਜਿਹੜੀ ਜ਼ਮੀਨ ਪੈਂਦੀ ਹੈ ਪਿੱਛੇ ਫਾਰਮ ਦੀ, ਠੀਕ ਹੈ। ਵੈਸੇ ਤਾਂ ਉਹਨਾਂ ਨੇ ਵੀ ਕੰਧ ਬਣਾਈ ਹੋਈ ਸੀ, ਪਰ ਇਹਨਾਂ ਨੇ ਕੰਧ ਦੇ ਨਾਲ ਉਹ ਮਿੱਟੀ ਚੱਕ ਲਈ, ਜਿਹੜੀ ਮਿੱਟੀ ਚੱਕਣ ਕਰਕੇ ਰਾਤ ਖਾਰ ਪੈਣ ਕਰਕੇ ਉਹਨਾਂ ਦਾ ਘਰ ਡਿੱਗ ਗਿਆ। ਉਹਨਾਂ ਦਾ ਤਾਂ ਬਹੁਤ ਨੁਕਸਾਨ ਹੋਇਆ। ਮੈਂ ਤਾਂ ਇਹੀ ਰਿਕੁਐਸਟ ਕਰ ਸਕਦੀ ਹਾਂ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ। ਹਾਂਜੀ, ਸਾਰੇ ਇਹਨਾਂ ਦੀ ਟਾਇਲਟ ਵਗੈਰਾ ਟੁੱਟ ਗਈ ਹੈਗੀ, ਇਹਨਾਂ ਦੇ ਘਰ ਟੁੱਟ ਗਿਆ ਹੈਗਾ, ਜਿਹੜਾ ਇਹਨਾਂ ਨੇ ਹੋਰ ਬਾਥਰੂਮ ਵਗੈਰਾ ਜੋ ਵੀ, ਕਾਫੀ ਨੁਕਸਾਨ ਹੋ ਚੁੱਕਾ ਇਸ ਪਰਿਵਾਰ ਦਾ, ਪਰ ਜਾਨ ਬਚ ਗਈ ਸਭ ਦੀ।
ਮੇਰਾ ਨਾਮ ਡਾਕਟਰ ਵੀਰ ਪ੍ਰਤਾਪ ਸਿੰਘ, ਮੈਂ ਸਹਾਇਕ ਪ੍ਰੋਫੈਸਰ ਫਲ ਵਿਗਿਆਨੀ, ਪੀਯੂ ਕ੍ਰਿਸ਼ੀ ਵਿਗਿਆਨ ਕੇਂਦਰ ਸਮਰਾਲੇ ਵਿਖੇ।
ਡਾਕਟਰ ਸਾਹਿਬ, ਇੱਕ ਕੰਪਲੇਂਟ ਆ, ਮਤਲਬ ਕਿਸੇ ਨੇ ਡਾਕਟਰ ਅੰਬੇਦਕਰ ਨਗਰ ਦੇ ਵਿੱਚ ਇੱਕ ਘਰ ਦੀ ਕੰਧ ਗਿਰੀ ਹੈ, ਉਹਨਾਂ ਨੇ ਇਲਜ਼ਾਮ ਲਗਾਇਆ ਵੀ ਕੇਵੀਕੇ ਦੀ ਜਿਹੜੀ ਕੰਧ ਦੇ ਨਾਲ ਮਿੱਟੀ ਹੁੰਦੀ ਸੀ, ਸਪੋਰਟ ਹੁੰਦੀ ਸੀ, ਵੀ ਉਹ ਕੇਵੀਕੇ ਨੇ ਚੱਕ ਲਈ, ਜਿਸ ਕਾਰਨ ਕੰਧ ਗਿਰੀ ਹੈ।
ਦੇਖੋ ਜੀ, ਇਹ ਬੇਬੁਨਿਆਦ ਜਿਹੜਾ ਇਲਜ਼ਾਮ ਕੇਵੀਕੇ ਤੇ ਲਾਇਆ ਗਿਆ, ਅਸਲ ਦੇ ਵਿੱਚ ਕੰਧ ਦੇ ਨਾਲ ਜਿਹੜੀ ਮਿੱਟੀ ਦੀ ਸਪੋਰਟ ਆ, ਬਿਲਕੁਲ ਨਹੀਂ ਚੱਕੀ ਗਈ। ਉਹ ਮਿੱਟੀ ਅੱਜ ਵੀ ਉੱਥੇ ਉਵੇਂ ਆ, ਉਸੇ ਤਰ੍ਹਾਂ ਹੀ ਸਪੋਰਟ ਆ। ਸਗੋਂ ਦੀ ਇਹ ਜਿਹੜੇ ਆਪਣੇ ਕਲੋਨੀ ਵਾਲੇ ਬੰਦੇ ਨੇ, ਇਸ ਸਾਡੇ ਫਾਰਮ ਦੇ ਵਿੱਚ ਆਪਦੇ ਟਾਇਲਟ ਦਾ ਗੰਦ, ਗੰਦਾ ਪਾਣੀ ਸਾਡੇ ਕੇਵੀਕੇ ਦੇ ਫਾਰਮ ਵਿੱਚ ਪਾਉਂਦੇ ਆ, ਸਾਡੀਆਂ ਫਸਲਾਂ ਖਰਾਬ ਕਰਦੇ, ਜਿਹੜੀਆਂ ਅਸੀਂ ਆਪਣੇ ਕਿਸਾਨਾਂ ਹਿੱਤ ਜਿਹੜੇ ਬੀਜ ਵਾਸਤੇ ਫਸਲ ਪੈਦਾ ਕਰਦੇ ਆ, ਉਹਨਾਂ ਦੇ ਸੀਵਰੇਜ ਦਾ ਪਾਣੀ ਸੁੱਟਦੇ ਆ। ਉਹਦੇ ਬਾਬਤ ਅਸੀਂ ਕਈ ਵਾਰੀ ਤੁਹਾਡੇ ਸਾਹਮਣੇ ਸਾਡੇ ਕੋਲ ਹੈਗੀ ਨੇ, ਅਸੀਂ ਐਸਡੀਐਮ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਤੇ ਡੀ ਸਾਹਿਬ ਨੂੰ ਚਿੱਠੀਆਂ ਲਿਖੀਆਂ, ਉਹਦੇ ਵਿੱਚ ਵੀ ਸਾਡੇ ਇਹ ਕਿਸ ਤਰ੍ਹਾਂ ਮਤਲਬ ਇਹ ਗਟਰ ਦੇ ਵਿੱਚ ਦਾ ਪਾਣੀ ਕੇਵੀਕੇ ਸੁੱਟਿਆ ਜਾਂਦਾ। ਉਸ ਤੋਂ ਬਾਅਦ ਚ ਅਸੀਂ ਆਪਦੇ ਚਲੋ ਇੱਥੇ ਵੀ ਕੰਧ ਦੇ ਨਾਲ ਇਹਨਾਂ ਨੂੰ ਚਾਹੀਦਾ ਨਾ ਵੀ ਤੁਸੀਂ ਆਪਦੀ ਕੰਧ ਖੁਦ ਕਰੋ।
ਖੁਦ ਦੀ ਕੰਧ ਨਹੀਂ ਕਰਦੇ, ਸਾਡੀ ਕੰਧ ਦੇ ਨਾਲ ਇਹਨੇ ਪਖਾਨੇ ਬਣਾਏ ਆ। ਉਹਦੇ ਬਾਬਤ ਇਹਨਾਂ ਤੋਂ ਪਹਿਲਾਂ ਅਸੀਂ ਬਿਆਨ ਵੀ ਲਿਆ ਸੀਗਾ। ਵੇਖੋ, ਸਾਡੇ ਕੋਲ ਬਿਆਨ ਲਿਖਤੀ ਕੋਰੇਕਾਈ ਵਿੱਚ ਲਿਖਿਆ ਹੋਇਆ ਹੈ ਕਿ ਅਸੀਂ ਵੀ ਸੁਨੀਲ ਕੁਮਾਰ ਨੇ ਲਿਖ ਦਿੱਤਾ ਬਿਆਨ ਵੀ ਅਸੀਂ ਆਪਦੀ ਕੰਧਾਂ ਖੁਦ ਕਰਾਂਗੇ, ਕੇਵੀਕੇ ਦੀਆਂ ਕੰਧਾਂ ਦੇ ਨਾਲ ਅਸੀਂ ਆਪਦੇ ਪਖਾਨੇ ਨਹੀਂ ਬਣਾਵਾਂਗੇ ਤੇ ਉਸ ਤੋਂ ਬਾਅਦ ਦੂਰ ਬਣੇ ਪਖਾਨੇ ਦਾ ਪ੍ਰਬੰਧ ਪਾਣੀ ਦਾ ਬਾਹਰ ਨੂੰ ਕਰਾਂਗੇ। ਪਰ ਇਸ ਉਲਟ ਇਹਨਾਂ ਨੇ ਕੇਵੀਕੇ ਦੇ ਕੰਧਾਂ ਦੇ ਨਾਲ ਪਖਾਨੇ ਬਣਾਏ, ਉਹਨਾਂ ਦਾ ਪਾਣੀ ਦਾ ਵੇਸਟੇਜ ਉਹ ਕੇਵੀਕੇ ਨੂੰ ਕੱਢਿਆ। ਸਾਡੀ ਲੇਬਰ ਖੁਦ ਸੀ, ਲੇਬਰ ਭੇਜ ਕੇ ਅਸੀਂ ਉਹਨਾਂ ਦੇ ਗਟਰ ਬੰਦ ਕੀਤੇ। ਕਈ ਵਾਰੀ ਜਿਵੇਂ ਕਿ ਘਰ ਸੁਧਾਰਕ ਵਾਲਿਆਂ ਨੂੰ, ਨਗਰ ਕੌਂਸਲ ਨੂੰ ਬੁਲਾ ਕੇ ਉਹਨਾਂ ਨੇ ਗਟਰ ਸਾਡੇ ਉਹਨਾਂ ਦੇ ਗੰਦਾ ਪਾਣੀ ਤੇ ਪਾਇਆ, ਟੋਭਾ ਬਣਾ ਦਿੱਤਾ ਜੀ, ਉਹਨਾਂ ਪਾਣੀ ਵੀ ਕੱਢ ਕੇ ਗਏ। ਸੋ ਜਿਹੜੀ ਕੰਧ ਡਿੱਗੀ ਆ, ਇਹ ਮਤਲਬ ਉਹਨਾਂ ਦੇ ਜ਼ਿੰਮੇਵਾਰ ਖੁਦ ਆਪ ਹੀ ਨੇ ਤੇ ਉਹਨਾਂ ਨੇ ਕੇਵੀਕੇ ਦੀ ਕੀਤੀ ਕੰਧ ਨੂੰ ਖੁਦ ਵਿੱਚ ਪਾਣੀ ਲਾ ਲਾ ਕੇ ਪੋਲਾ ਕੀਤਾ ਕੰਧ ਨੂੰ, ਜਿਹਦੇ ਕਰਕੇ ਬਾਰਿਸ਼ਾਂ ਵਿੱਚ ਹੁਣ ਕੰਧ ਡਿੱਗੀ ਆ।
ਡਾਕਟਰ ਸਾਹਿਬ, ਇਹ ਜੇ ਉਹਨਾਂ ਨੇ ਆਪਣੀ ਕੰਧ ਆਪ ਬਣਾਉਣੀ ਹੈ ਤਾਂ ਕੀ ਉਹ ਬਣਾ ਸਕਦੇ? ਪਰਮਿਸ਼ਨ ਕਿ ਲੈਣੀ ਪਈ ਕੇਵੀਕੇ ਤੋਂ?
ਤੇ ਇਹਦੇ ਬਾਰੇ ਦੇਖੋ ਜੀ, ਜੇ ਕਿਤੇ ਉਹਨਾਂ ਕੋਲੇ ਆਪਦੀ ਲੀਗਲ ਪ੍ਰਾਪਰਟੀ ਉਹਨਾਂ ਕੋਲੇ ਆਪਦੀ ਆ, ਖੁਦ ਦੀ ਆ, ਤੇ ਫਿਰ ਉਹ ਆਪਦੀ ਪ੍ਰਾਪਰਟੀ ਦੇ ਵਿੱਚ ਆਪਦੀ ਕੰਧ ਬਣਾ ਸਕਦੇ ਆ। ਸਾਨੂੰ ਇਹਦਾ ਕੋਈ ਇਤਰਾਜ਼ ਨਹੀਂ ਹੈ ਕਿ ਕੇਵੀਕੇ ਦੀ ਹਦੂਦ ਦੇ ਵਿੱਚ ਉਹ ਕੁਝ ਨਾ ਕਰਨਾ ਤੇ ਨਾ ਹੀ ਉਹ ਕਰ ਸਕਦੇ ਆ।
ਸਰ, ਜਿਹੜੀ ਕੰਧ ਗਿਰੀ ਹੈ, ਇੱਕ ਕੇਵੀਕੇ ਦੀ ਗਿਰੀ ਹੈ, ਉਹ ਕਹਿ ਰਹੇ ਨੇ 5 ਇੰਚੀ ਜਿਹੜੀ ਕੰਧ ਆ ਸਾਡੀ ਵੀ ਗਿਰੀ ਹੈ। ਜੇ ਉਹ ਬਣਾਉਣੀ ਚਾਹਣ ਤਾਂ ਬਣਾ ਸਕਦੇ ਨੇ ਆਪਣੀ?
ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਕਹਿਣਾ ਜੀ, ਜੇ ਉਹਨਾਂ ਦੀ ਖੁਦ ਦੀ ਪ੍ਰਾਪਰਟੀ ਆਪਦੀ ਆ, ਆਪਦੀ ਪ੍ਰਾਪਰਟੀ ਦੇ ਵਿੱਚ ਚਾਹੇ 4 ਇੰਚੀ, ਚਾਹੇ 9 ਇੰਚੀ, ਚਾਹੇ 13 ਇੰਚੀ, ਜਿੰਨੀ ਮਰਜ਼ੀ ਕੰਧ ਬਣਾਉਣ, ਕੇਵੀਕੇ ਦੀ ਹਦੂਦ ਵਿੱਚ ਦਖਲਅੰਦਾਜ਼ੀ ਨਹੀਂ ਉਹ ਕਰ ਸਕਦੇ।
ਠੀਕ ਹੈ।
ਹਾਂਜੀ।